ਪਾਪਾ ਜੀ ਰਿਟਾਇਰਮੈਂਟ ਤੇ ਤਾਂ ਤੁਸੀਂ ਪਾਰਟੀ ਦੀ ਬਹਿ ਜਾ ਬਹਿ ਜਾ ਹੀ ਕਰਾਤੀ ਹੈ।
ਹਾਂਜੀ। ਉਹ ਤੇ ਤੁਸੀਂ ਕਰਾਉਣੀ ਸੀ ਮੈਂ ਥੋੜ੍ਹਾ ਕਰਾਉਣੀ ਹਾਂ, ਬਹੁਤ ਵਧੀਆ ਮਜ਼ਾ ਆ ਗਿਆ ਜੀ।
ਬੜਾ ਮਜ਼ਾ ਆਇਆ ਪਾਰਟੀ ਰਿਟਾਇਰਮੈਂਟ ਦੀ ਹੋਰ
ਤੇ ਹੁਣ ਮੈਂ ਰਿਟਾਇਰਮੈਂਟ ਹੋ ਗਿਆ ਵਾਂ।
ਹਾਂਜੀ
ਹੁਣ ਮੈਂ ਤੁਹਾਡੇ ਕੋਲ ਰਹਿਣਾ ਚਾਹੁੰਦਾ ਵਾਂ।
ਸਾਡੇ ਕੋਲ ਰਹਿਣਾ ਚਾਹੁੰਦੇ ਜੇ ਨਹੀਂ ਤੇ ਉਹ ਸ਼ਹਿਰ ਵਾਲਾ ਮਕਾਨ ਆ ਤੇ ਉੱਥੇ
ਹਾਂਜੀ। ਉੱਥੇ ਨਹੀਂ ਰਹਿਣਾ।
ਅੱਛਾ ਤੁਸੀਂ ਸਾਡੇ ਕੋਲ ਪੱਕਾ ਰਹਿਣਾ ਵਾ
ਆ ਪੱਕਾ ਹੀ ਤੁਹਾਡੇ ਕੋਲ ਰਹਿਣਾ ਹੁਣ ਮੈਂ।
ਹੈਂ? ਵਿਮਲ ਕੀ ਕਹਿੰਦੇ ਪਾਪਾ ਜੀ
ਕੋਈ ਗੱਲ ਨਹੀਂ ਚਾਹ ਪਾਣੀ ਪੀਓ ਇਸ ਬਾਰੇ ਵੀ ਬਾਅਦ ਚੋਂ ਆਪਾਂ ਗੱਲ ਕਰ ਲੈਨੇ ਆ
ਚਲੋ ਛੋਟੇ ਪਾਪਾ ਦੀ ਗੱਲ ਸੁਣੀ ਆ
ਕੋਈ ਨਹੀਂ ਵੀਰ ਜੀ ਕੋਈ ਨਹੀਂ ਵੀਰ ਜੀ ਜਿੱਦਾਂ ਤੁਸੀਂ ਕਹੋਗੇ ਕਰਨਾ ਗੱਲ।
ਚਲੋ ਵੇਖ ਲੈਨੇ ਆ
ਰਹਿਣਾ ਤਾਂ ਹੈ ਹੀ ਉਹਨਾਂ ਇੱਕ ਵੱਲ ਕੋਈ ਨਹੀਂ ਸਲਾਹ ਕਰ ਲਾਂਗੇ।
ਅਸੀਂ ਦੋਵਾਂ ਨੇ ਰਹਿਣਾ ਹੈ।
ਹਾਂਜੀ ਕੋਈ ਨੀ।
ਲਓ ਮੰਮੀ ਆਹ ਕਿਹੜੀ ਦੱਸਣ ਵਾਲੀ ਗੱਲ ਆ ਤੁਸੀਂ ਦੋਨਾਂ ਨੇ ਹੀ ਰਹਿਣਾ ਵਾ ਬਥੇਰਾ ਚਿਰ ਧੱਕੇ ਖਾਲੇ ਬਾਹਰ ਉਹ ਤੇ ਤੁਹਾਨੂੰ ਨੌਕਰੀ ਕਰਕੇ ਰਹਿਣਾ ਪੈਂਦਾ ਸੀ ਤੁਹਾਡੀ ਇੱਕ ਮਜਬੂਰੀ ਸੀ।
ਹਾਂ ਹਾਂ ਬਸ ਮਜਬੂਰੀ ਸੀ ਸਾਨੂੰ ਤਾਂ ਪਿੱਛੇ ਹਾਂ।
ਹੁਣ ਤੇ ਤੁਸੀਂ ਆਪਣੇ ਪੁੱਤਾਂ ਕੋਲ ਹੀ ਰਹੋਗੇ ਹੁਣ ਅੱਡ ਅੱਡ ਰਹਿੰਦੇ ਆ ਤੇ ਫਿਰ ਤੁਸੀਂ ਇੱਕ ਵੱਲ ਹੀ ਰਹੋਗੇ
ਚਲੋ ਉਹ ਤੇ ਸਾਨੂੰ ਕੋਈ ਨੀ ਭਾਵੇਂ ਜਿਹੜਾ ਮਰਜ਼ੀ ਸਾਨੂੰ ਰੱਖ ਲਵੇ ਵੱਡਾ ਰੱਖ ਲਵੇ ਛੋਟਾ ਰੱਖ ਲਵੇ ਅਸੀਂ ਤੇ ਰਹਿਣਾ ਹੀ ਰਹਿਣਾ ਹੁਣ ਤਾਂ ਅਸੀਂ ਇੱਥੇ ਹੀ ਰਹਿਣਾ ਬਸ।
ਹਾਂਜੀ ਕਿਉਂ ਭਾਬੀ
ਹਾਂਜੀ ਦੀਦੀ ਕੋਈ ਗੱਲ ਨਹੀਂ ਵੇਖ ਲੈਨੇ ਆ ਸਲਾਹ ਕਰਕੇ ਜਿੱਦਾਂ ਵੀ ਹੁੰਦਾ ਹੈ
ਹਾਂਜੀ ਚਲੋ ਤੁਸੀਂ ਸਲਾਹ ਕਰ ਲਓ ਫਿਰ ਮੰਮੀ ਪਾਪਾ ਨੂੰ ਕਿੰਨੇ ਰੱਖਣਾ ਹੈ
ਠੀਕ ਆ ਵੇਖ ਲੈਨੇ
ਕੋਈ ਨਹੀਂ ਵੀਰ ਜੀ ਸਲਾਹ ਕਰ ਲੈਂਦੇ ਆਪਾਂ।
ਵਿਮਲ
ਜਿੱਦਾਂ ਤੁਸੀਂ ਕਹੋਗੇ। ਉਹਨਾਂ ਰਹਿਣਾ ਤਾਂ ਹੈ ਹੀ ਹੈ ਕਿ ਇੱਕ ਵੱਲ।
ਮੇਰੀ ਗੱਲ ਸੁਣ ਇੱਕ ਮਿੰਟ
ਗੁਰਪ੍ਰੀਤ ਆ ਜਾ ਆਪਾਂ ਦੋ ਮਿੰਟ ਚੱਲੀਏ ਚਲੋ ਦੀਦੀ।
ਇੱਕ ਮਿੰਟ ਗੱਲ ਸੁਣ ਮੇਰੀ।
ਜਾਓ ਹੂੰ ਮੰਮੀ ਬਥੇਰਾ ਚਿਰ ਤੁਸੀਂ ਆਪ ਪਕਾ ਪਕਾ ਖਾ ਲੀਆਂ ਹੁਣ ਭਾਬੀ ਦੀਆਂ ਪੱਕੀਆਂ ਖਾਇਓ ਜਿਹਦੇ ਵੱਲ ਵੀ ਰਹੋਗੇ ਤੁਹਾਨੂੰ ਪੱਕੀ ਪਕਾਈ ਰੋਟੀ ਮਿਲਣੀ ਆ ਆਰਾਮ ਨਾਲ ਬਹਿ ਕੇ ਪਾਪਾ ਖਾਇਓ ਤੁਸੀਂ
ਹਾਂ ਜ਼ਰੂਰ ਤੇ ਹਾਂ।
ਹਾਂਜੀ।
ਬਥੇਰਾ ਚਿਰ ਤੁਸੀਂ ਧੱਕੇ ਖਾ ਲਏ ਹੁਣ ਤੁਹਾਡਾ ਬਹਿ ਕੇ ਖਾਣ ਦਾ ਵੇਲਾ ਆ
ਹਾਂਜੀ।
ਹੋਰ ਧੀਏ ਕੀ ਕਰਨਾ ਹਾਂ
ਚਲੋ ਕੋਈ ਗੱਲ ਨਹੀਂ ਵੇਖੋ ਮਾਂ ਪਿਓ ਨੂੰ ਤੇ ਦੋਵੇਂ ਪੁੱਤ ਇੱਕ ਬਰਾਬਰ ਹੁੰਦੇ ਆ ਆਪੇ ਸਲਾਹ ਕਰ ਲੈਂਦੇ ਆ ਕਿ ਤੁਸੀਂ ਕਿਹਦੇ ਵੱਲ ਰਹਿਣਾ ਵਾ
ਬਸ।
ਦੇਖੋ ਜੀ ਹੁਣ ਜੇ ਨੂੰਹਾਂ ਪੁੱਛਣਗੀਆਂ ਤੇ ਫੇਰ ਅਸੀਂ ਖਾਵਾਂਗੇ ਬਵਾਂਗੇ।
ਲੋ ਪਾਪਾ ਪੁੱਛਣਗੀਆਂ ਕਿਉਂ ਨਹੀਂ ਦੱਸ ਅਕਸਰ ਨੌਵਾਂ ਵਾ ਤੁਹਾਡੀਆਂ।
ਹਾਂ।
ਹਾਂ ਤੂੰ ਦੱਸ ਗੁਰਪ੍ਰੀਤ ਸਾਂਭ ਸਕਦੀ ਮੰਮੀ ਡੈਡੀ ਨੂੰ?
ਨਾ ਨਾ ਮੈਂ ਨਹੀਂ ਸਾਂਭ ਸਕਦੀ ਅੱਗੇ ਤੁਹਾਨੂੰ ਪਤਾ ਮੈਂ ਬੁਟੀਕ ਦਾ ਵੀ ਕਰਨਾ ਹੁੰਦਾ ਫਿਰ ਘਰ ਦਾ ਵੀ ਕਰਨਾ ਹੈ। ਮੇਰੇ ਕੋਲ ਤੇ ਇੰਨਾ ਟਾਈਮ ਹੀ ਨਹੀਂ ਹੁੰਦਾ ਮੈਂ ਕਿਵੇਂ ਸਾਂਭ ਸਕਦੀ ਹਾਂ ਇੰਨੀਆਂ ਜ਼ਿੰਮੇਵਾਰੀਆਂ ਮੇਰੇ ਕੋਲ ਨਹੀਂ ਨਿਭਾਈਆਂ ਜਾਂਦੀਆਂ।
ਤੂੰ ਆਪਣੇ ਮੰਮੀ ਡੈਡੀ ਆ ਆਪਾਂ ਨੂੰ ਡਿਸਕਸ ਕਰਨਾ ਹੀ ਪੈਣਾ ਆਪਣੇ ਆਪਸ ਵਿੱਚ।
ਹਾਂ ਤੇ ਚਲੋ ਸਾਡਾ ਥੋੜੀ ਫਰਜ਼ ਆ ਵੱਡੇ ਭਾਈ ਜੀ ਦਾ ਵੀ ਤਾਂ ਫਰਜ਼ ਹੈ ਉਹਨਾਂ ਨੂੰ
ਕੋਈ ਨਹੀਂ ਮੈਂ ਉਹਨਾਂ ਨਾਲ ਵੀ ਸਲਾਹ ਕਰੂੰਗਾ ਕੋਈ ਏਡੀ ਗੱਲ ਵੀ ਨਹੀਂ ਹੈਗੀ ਵੀ ਆਪਾਂ ਨੂੰ ਉਹਨਾਂ ਪੜ੍ਹਾਇਆ ਲਿਖਾਇਆ ਸਾਨੂੰ ਐਡਾ ਕੀਤਾ ਵਿਆਹ ਕੀਤਾ ਸਾਡਾ ਉਹਨਾਂ ਨੇ ਸਾਡਾ ਵੀ ਕੋਈ ਫਰਜ਼ ਬਣਦਾ ਵਾ।
ਹਾਂਜੀ ਬਣਦਾ ਪਰ ਸਾਡੇ ਇਕੱਲਿਆਂ ਦਾ ਥੋੜੀ ਬਣਦਾ ਹੈ। ਵੱਡੇ ਭਾਈ ਦਾ ਫਰਜ਼ ਬਣਦਾ ਹੈ।
ਕੋਈ ਨਹੀਂ ਮੈਂ ਵੱਡੇ ਵੀਰ ਨਾਲ ਸਲਾਹ ਕਰਦਾ ਵਾਂ ਤੇ ਕੋਈ ਨਹੀਂ ਜਿੱਦਾਂ ਕਹਿਣਗੇ।
ਚਲੋ ਉਹਨਾਂ ਨਾਲ ਕਰੋ ਸਲਾਹ। ਹਾਂਜੀ ਪਰ ਮੇਰੇ ਵੱਲੋਂ ਨਾ ਹੀ ਜੇ।
ਓਹੋ ਸੋਨੂ ਕੀ ਖੁਸਰ ਖੁਸਰ ਦੋਵਾਂ ਜਣਿਆਂ ਨੇ ਲਾਈ ਆ ਸਾਨੂੰ ਵੀ ਦੱਸ ਦੋ ਕੀ ਸਲਾਹ ਕਰਨ ਦੇ ਹੋ?
ਭਾਬੀ ਜੀ ਮੈਂ ਗੁਰਪ੍ਰੀਤ ਨੂੰ ਇਹ ਕਹਿਣ ਡਿਆ ਕਿ ਤੂੰ ਉਹਨਾਂ ਨੂੰ ਸਾਂਭ ਸਕਦੀ ਆ ਵੀ ਮੰਮੀ ਡੈਡੀ ਨੂੰ ਉਹਨਾਂ ਆਪਾਂ ਨੇ ਇੰਨਾ ਚਿਰ ਸਾਨੂੰ ਸਾਂਭਿਆ ਪੜਾਇਆ ਲਿਖਾਇਆ ਵਾ। ਤੇ ਸਾਡਾ ਵੀ ਤਾਂ ਕੁਝ ਫਰਜ਼ ਬਣਦਾ ਹੀ ਭਾਬੀ ਜੀ।
ਕਹਿਣਾ ਨਹੀਂ ਆ ਉਹਨੂੰ ਕਿਹਾ ਸਾਂਭ ਸਾਂਭਣੇ ਪੈਣੇ ਆ।
ਹਾਂ ਅੱਛਾ ਸਾਂਭੀ ਅਸੀਂ? ਕਿਉਂ? ਅਸੀਂ ਕਿਉਂ ਸਾਂਭੀਏ? ਸਾਰੇ ਫਰਜ਼ ਸਾਡੇ ਹੀ ਹੈ। ਆਪਾਂ ਇਕੱਲੇ ਨਹੀਂ ਸਾਂਭ ਸਕਦੇ ਨਾ ਅੱਗੇ ਤੇ ਮੈਨੂੰ ਕਮਲ ਪਿਆ ਰਹਿੰਦਾ ਕਦੀ ਗਾਹਕ ਫੇਰੇ ਮਾਰਦੇ ਰਹਿੰਦੇ ਆ ਕਦੀ ਮੈਂ ਉਹਨਾਂ ਦਾ ਟਾਈਮ ਸਿਰ ਕੰਮ ਨਹੀਂ ਬਣਾ ਪਾਉਂਦੀ ਕਦੀ ਘਰ ਦਾ ਕਰਾਂ ਮੈਂ ਇਕੱਲੀ ਕੀ ਕੀ ਕਰਾਂ?
ਉਹ ਗੁਰਪ੍ਰੀਤ ਬਹਿ ਕੇ ਗੱਲ ਕਰ ਦੋ ਮਿੰਟ ਕੋਈ ਨਹੀਂ ਕੋਈ ਨਹੀਂ ਆਪਣੇ ਘਰ ਦੀ ਗੱਲ ਆ।
ਨਹੀਂ ਬਹਿ ਜਾਂਦੀ ਆ ਪਰ ਸਾਰੀ ਜ਼ਿੰਮੇਵਾਰੀਆਂ ਮੈਂ ਨਹੀਂ ਇਕੱਲੀਆਂ ਕਰ ਸਕਦੀ ਨਹੀਂ।
ਉਹ ਮੇਰੀ ਗੱਲ ਤੇ ਸੁਣ ਬਹਿ ਜਾ ਦੋ ਮਿੰਟ ਬਹਿ ਜਾ
ਉਹ ਗੁਰਪ੍ਰੀਤ ਮੇਰੀ ਗੱਲ ਸੁਣ ਜੇ ਤੂੰ ਨਹੀਂ ਸੰਭਾਲ ਸਕਦੀ ਤੇ ਮੇਰੇ ਕੋਲ ਸੰਭਾਲੇ ਜਾਂਦੇ ਆ, ਮੈਂ ਵੀ ਇਕੱਲੀ ਆ ਮੈਂ ਕਿਹੜਾ ਚਾਰ ਜਣੇ ਆ ਮੇਰੇ ਨਾਲ?
ਨਹੀਂ ਦੀਦੀ ਮੇਰੇ ਕੋਲ ਨਹੀਂ ਹੁੰਦਾ ਸਾਰਾ ਕੰਮ ਮੈਂ ਨਹੀਂ ਕਰ ਸਕਦੀ।
ਛੋਟੇ ਨੂੰ ਸਮਝਾ ਉਹਨੂੰ ਸਾਂਭਣੇ ਪੈਣੇ ਆ ਤੂੰ ਛੋਟਾ ਇਹਨੂੰ
ਸਰ
ਗੁਰਪ੍ਰੀਤ ਤੂੰ ਬਹਿ ਜਾ ਦੋ ਮਿੰਟ ਹੌਸਲਾ ਹੌਸਲਾ ਰੱਖੀ ਜਾਂਦਾ ਬਹਿ ਜਾ ਬਹਿ ਜਾ।
ਸਮਝਾ ਭਾਈ
ਮੈਂ ਵੱਡੇ ਵੀਰ ਨਾਲ ਗੱਲ ਕਰ ਲੈਣਾ ਵਾ ਕੋਈ ਨਹੀਂ ਜਿੱਦਾਂ ਕਹਿਣਗੇ ਕਰ ਲਾਂਗੇ। ਕੋਈ ਨਹੀਂ ਵੱਡੇ ਵੀਰ ਦਾ ਫਰਜ਼ ਬਣਦਾ ਮੇਰਾ ਫਰਜ਼ ਬਣਦਾ ਵਾ ਸਾਨੂੰ ਪੜਾਇਆ ਲਿਖਾਇਆ ਨਾ
ਐਡਾ ਗੁੱਸਾ ਕੀਤਾ ਥੋੜਾ ਕੰਮ ਚੱਲਣਾ ਵਾ। ਮਾਂ ਪਿਓ ਆ ਤੁਹਾਡੇ ਸਾਂਭਣਾ ਹੀ ਪੈਣਾ ਤੁਹਾਨੂੰ।
ਅੱਛਾ ਮਾਪਿਓ ਸਾਡੇ ਆ ਤੁਹਾਡੇ ਕੁਛ ਨਹੀਂ ਲੱਗਦੇ? ਤੁਹਾਡੇ ਵੀ ਮਾਪਿਓ ਪੇਰੈਂਟਸ ਹੀ ਆ ਨਾ ਤੁਹਾਡੇ ਤੁਸੀਂ ਤਾਂ ਸਾਬਰ ਹੀ ਹੋਈ ਜਾਂਦੇ ਪਏ ਹੋ। ਤੁਸੀਂ ਤਾਂ ਵਿੱਚੋਂ ਨਿਕਲੀ ਜਾਂਦੇ ਪਏ ਸਾਰੀਆਂ ਜ਼ਿੰਮੇਵਾਰੀਆਂ ਸਾਡੇ ਤੇ ਸੁੱਟੀ ਜਾਂਦੇ ਪਏ ਹੋ।
ਹਾਏ ਸੋਨੂ ਇਹਨੂੰ ਚੁੱਪ ਕਰਾ ਐਵੇਂ ਬੋਲੀ ਜਾਂਦੀ ਆ ਅਸੀਂ ਇੱਥੇ ਬੈਠੇ ਕਾਹਦੇ ਵਾਸਤੇ ਆ?
ਤੈਨੂੰ ਮੈਂ ਕਹਿਣ ਡਿਆ ਨਾ
ਉਹ ਕੀ ਮੈਨੂੰ ਕਹਿਣਗੇ?
ਮੇਰੀ ਇੱਕ ਗੱਲ ਸੁਣ ਲਓ ਨਾ ਤੁਹਾਡੀ ਤੇ ਨਾ ਸਾਡੀ।
ਥੋੜੀ ਹੌਲੀ ਗੱਲ ਕਰ, ਆਪਣੇ ਤੋਂ ਵੱਡੇ ਆ।
ਆਪਾਂ ਨਾ ਇੱਕ ਇੱਕ ਜਣਾ ਰੱਖ ਲੈਨੇ ਆ। ਮੰਮੀ ਮੈਂ ਰੱਖ ਲੈਨੀ ਆ ਡੈਡੀ ਨੂੰ ਤੁਸੀਂ ਰੱਖ ਲਓ।
ਆਹ ਗੱਲ ਠੀਕ ਕੀਤੀ ਹੈ ਮੈਮਾ ਨੇ ਫਿਰ ਏਦਾਂ ਹੀ ਕਰ ਲਓ ਫਿਰ।
ਜੇ ਇਹ ਗੱਲ ਆ ਤੇ
ਨਾ ਤੁਹਾਡੇ ਤੇ ਭਾਰ ਪਵੇ ਤੇ ਨਾ ਸਾਡੇ ਤੇ ਭਾਰ ਪਵੇ ਫਿਰ।
ਕੋਈ ਗੱਲ ਨਹੀਂ ਵੀਰ ਜੀ।
ਇੱਕ ਜਣਾ ਤੁਸੀਂ ਸਾਂਭ ਲਓ ਇੱਕ ਜਣਾ ਅਸੀਂ ਸਾਂਭ ਲਾਂਗੇ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਜਿੱਦਾਂ ਤੁਸੀਂ ਵੀਰ ਜੀ ਕਹੋਗੇ ਉਦਾਂ ਕਰ ਲਾਂਗੇ।
ਇਹ ਦੱਸ ਦਿਓ ਵੀ ਤੁਸੀਂ ਮੰਮੀ ਨੂੰ ਰੱਖਣਾ ਕਿ ਡੈਡੀ ਨੂੰ ਰੱਖਣਾ।
ਕੋਈ ਨਹੀਂ ਡੈਡੀ ਨੂੰ ਰੱਖ ਲੈਨੇ ਅਸੀਂ।
ਚੱਲ ਠੀਕ ਹੈ ਮੈਮਲ
ਉਹੀ ਨਾ ਸਾਰੇ ਜੇ ਦੋਵੇਂ ਇੱਕੋ ਜਿਹੇ ਆ ਤੇ ਸਾਹਮਣੇ ਵੀ ਫਿਰ ਇੱਕ ਇੱਕ ਕਰਕੇ ਨਾ।
ਆ ਤੂੰ ਮੰਮ- ਮੰਮੀ ਨੂੰ ਰੱਖ ਲਾ ਉਹ ਡੈਡੀ ਨੂੰ ਰੱਖ ਲੈਂਦੇ ਆ। ਠੀਕ ਆ
ਗੁਰਪ੍ਰੀਤ ਤੂੰ ਲੜਦਾ ਨਹੀਂ ਕਿਸੇ ਨਾਲ ਵੀ। ਤੂੰ ਕੋਈ ਵੀ ਗੱਲ ਮੇਰੇ ਨਾਲ ਕਰਨੀ ਹੈ ਐਵੇਂ ਜਿੰਨਾ ਮਰਜ਼ੀ ਨਹੀਂ ਬਕੜਵਾ ਕਰੀ ਜਾਣਾ।
ਨਾਲੇ ਨਾ ਇਹਨੂੰ ਸਮਝਾ ਥੋੜਾ ਜਿਹਾ ਵੀ ਹੌਸਲੇ ਨਾਲ ਗੱਲ ਕਰੀਦੀ ਆ।
ਉਹ ਕੋਈ ਗੱਲ ਨਹੀਂ ਭਾਈ ਵੱਡੇ ਭਾਈ ਤੁਹਾਨੂੰ ਪਤਾ ਵਾ ਉਹਦਾ ਸੁਭਾਅ ਥੋੜਾ ਹੋਰ ਹੈ ਮੇਰੇ ਨਾਲ ਗੱਲ ਕਰਿਆ ਕਰੋ ਤੁਸੀਂ।
ਐਵੇਂ ਬਗੜ ਬਗੜ ਨਹੀਂ ਕਰੀ ਜਾਈਦਾ ਹੁੰਦਾ
ਉਹ ਤੁਹਾਨੂੰ ਪਤਾ ਸਿੱਧੀ ਗੱਲ ਕਰ ਦਿੰਦੀ ਹੈ।
ਚੱਲ ਥੋੜਾ ਸਮਝਾ ਇਹਨੂੰ। ਠੀਕ ਆ ਨਾ ਹੁਣ?
ਕੋਈ ਗੱਲ ਨਹੀਂ ਵੀਰ ਜੀ ਠੀਕ
ਠੀਕ ਆ ਹੁਣ ਮੰਮੀ ਡੈਡੀ ਉਹਨਾਂ ਨੂੰ ਕਿੰਨੇ ਦੱਸਣੀ ਆ ਗੱਲ? ਕਿ ਕਿੰਨੇ ਕਿਹਦੇ ਕੋਲ ਰਹਿਣਾ ਵਾ?
ਵੱਡੇ ਵੀਰ ਕਰਨਗੇ ਗੱਲ।
ਉਹ ਆਪ ਆਪਣੀ ਭੈਣ ਨਾਲ ਗੱਲ ਕਰ ਲੈਂਦੇ ਆ। ਉਹ ਆਪੇ ਉਹਨਾਂ ਨੂੰ ਸਮਝਾ ਦੂਗੀ ਫਿਰ ਇਦਾਂ ਹੀ
ਆ ਸਾਰਾ ਕੁਝ ਸਾਡੇ ਤੇ ਸੁੱਟੀ ਜਾਂਦੇ ਆ। ਇਹ ਥੋੜੀ ਅਸੀਂ ਵੱਡੇ ਆ ਤੇ ਬਸ।
ਚੱਲ ਕੋਈ ਨਹੀਂ ਚਲੋ ਕਰ ਲੈਂਦੇ ਆ ਸਲਾਹ। ਉਹ ਲੈ, ਸ਼ਮੀ ਆ ਹੀ ਗਈ ਹੈ।
ਦੱਸੋ ਭਾਜੀ ਕੀ ਸਲਾਹ ਕੀਤੀ ਦੋਵਾਂ ਨੇ? ਕੀ ਕੀਤਾ ਮੰਮੀ ਡੈਡੀ ਦਾ ਫਿਰ? ਕਿੰਨੇ ਰੱਖਣੇ ਤੁਹਾਡੇ ਚੋਂ?
ਸਲਾਹ ਇਹ ਕੀਤੀ ਅਸੀਂ ਵੀ ਇੱਕ ਜਣਾ ਮੰਮੀ ਨੂੰ ਰੱਖ ਲੂਗਾ ਤੇ ਇੱਕ ਜਣਾ ਡੈਡੀ ਨੂੰ ਰੱਖ ਲੈਣਗੇ।
ਭਾਜੀ ਕੀ ਕਹਿਣ ਦੇ ਹੋ? ਸਾਰੀ ਉਮਰ ਉਹ ਵਿਚਾਰੇ ਨੌਕਰੀ ਕਰਕੇ ਇਕੱਠੇ ਰਹੇ ਦੋਵੇਂ। ਕਦੀ ਅੱਡ ਰਹੇ ਹੀ ਨਹੀਂ। ਤੇ ਤੁਸੀਂ ਇੱਕ ਜਣੇ ਮਾਂ ਨੂੰ ਰੱਖੋਗੇ ਤੇ ਇੱਕ ਜਣਾ ਪਿਓ ਨੂੰ ਰੱਖੋਗੇ?
ਇਹ ਕਿੱਦਾਂ ਦੀ ਸਲਾਹ ਕੀਤੀ ਤੁਸੀਂ? ਕੀ ਗੱਲ ਇੱਕ ਜਣਾ ਮਾਂ ਪਿਓ ਨੂੰ ਨਹੀਂ ਸਾਂਭ ਸਕਦਾ? ਉਹ ਭਾਰੂ ਪੈ ਗਏ ਤੁਹਾਡੇ ਤੇ?
ਉਹ ਸ਼ੰਮੀ ਤੂੰ ਵੀ ਸਮਝ ਨਾ ਇਦਾਂ ਤੇ ਫਿਰ ਇੱਕ ਜਣੇ ਤੇ ਬੋਝ ਪੈ ਗਿਆ। ਤੇ ਜੇ ਅੱਡ ਅੱਡ ਰਹਿ ਲੈਣਗੇ ਤੇ ਫਿਰ ਦੋਵਾਂ ਦਾ ਇਕੁਅਲ ਹੋ ਜਾਊਗਾ। ਕਿਸੇ ਨੂੰ ਕੋਈ ਘਾਟਾ ਵਾਧਾ ਨਹੀਂ। ਹੁਣ ਤੈਨੂੰ ਪਤਾ ਸਾਡਾ ਵੀ ਕਾਰੋਬਾਰ ਇਦਾਂ ਦਾ ਹੀ ਆ। ਅਸੀਂ ਦੋਵਾਂ ਦਾ ਖਰਚਾ ਕਿੱਦਾਂ ਚੁੱਕਣਾ ਵਾ?
ਭਾਬੀ ਕਿੰਨਾ ਕੁ ਖਰਚਾ ਹੋ ਜਾਣਾ ਮਾਂ ਪਿਓ ਦਾ? ਵਿਚਾਰਿਆਂ ਨੇ ਬੁੱਢੇ ਬਾਰੇ ਰੋਟੀ ਪਾਣੀ ਖਾਣਾ ਵਾ ਤੇ ਜਾਂ ਲੀੜਾ ਕੱਪੜਾ ਆ ਕਦੀ ਕਿਤੇ ਬਣਾਤਾ। ਕਾਹਦਾ ਬੋਝ ਹੈ ਉਹਨਾਂ ਦਾ? ਮੈਨੂੰ ਤਾਂ ਸਮਝ ਨਹੀਂ ਲੱਗਦੀ ਪਈ ਤੁਹਾਡੀ ਦੀ।
ਸ਼ੰਮੀ ਤੈਨੂੰ ਪਤਾ ਨਹੀਂ ਆ ਵੀ ਮਹਿੰਗਾਈ ਕਿੰਨੀ ਆ। ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਤਾਂ ਆਪਣੇ ਬੱਚੇ ਪਾਲਣੇ ਔਖੇ ਹੋਏ ਆ। ਤੇ ਤੂੰ ਉਤੋਂ ਕਹਿੰਦੀ ਵੀ ਦੋਵਾਂ ਜਣਿਆਂ ਨੂੰ ਰੱਖੀਏ ਇੱਕ ਜਣਾ।
ਭਾਜੀ ਉਹ ਵੀ ਤੇ ਦੇਣੇ ਸੀ। ਕਦੀ ਉਹਨਾਂ ਨੇ ਵੀ ਤੇ ਤੁਹਾਨੂੰ ਪਾਲਿਆ ਸੀ ਨਾ। ਹੁਣ ਜੇ ਉਹ ਕਹਿੰਦੇ ਕਿ ਸਾਡੇ ਦੋ ਤਿੰਨ ਬੱਚੇ ਆ ਤੇ ਅਸੀਂ ਇੱਕੋ ਨੂੰ ਪਾਲ ਸਕਦੇ ਹਾਂ ਬਾਕੀ ਦੋ ਬਾਹਰ ਕੱਢ ਦਈਏ।
ਭੈਣ ਉਹਨਾਂ ਸਾਥ ਥੋੜੀ ਕੀਤਾ ਸਾਨੂੰ ਪਾਲ ਕੇ। ਸਾਰੇ ਕਰਦੇ ਆ।
ਇਹ ਤਾਂ ਸਹੀ ਗੱਲ ਕਹਿੰਦਾ ਛੋਟਾ।
ਆਹੋ ਵੀ ਸਾਡੇ ਤੇ ਬੜਾ ਤਗੜਾ ਆਸਾਨ ਕਰਤਾ ਵਾ।
ਵਾਹ ਵਾਹ ਸੋਨੂ ਵਾਹ। ਹਰ ਰੀਝ ਤੇਰੀ ਪੂਰੀ ਕਰਦੇ ਰਹੇ। ਤੁਹਾਡੇ ਪਿੱਛੇ ਕੁਝ ਵੀ ਕਰਦੇ ਰਹੇ ਹੋ। ਤੁਹਾਡੇ ਖਰਚੇ ਪੂਰੇ ਕਰਨ ਕਰਕੇ ਉਹ ਵਿਚਾਰੇ ਕਿੱਥੇ ਰਹਿ ਕੇ ਤੇ ਆਪਣਾ ਗੁਜ਼ਾਰਾ ਕਰਦੇ ਰਹੇ।
ਭੈਣ ਮੇਰੇ ਨਾਲ ਫਾਲਤੂ ਗੱਲਾਂ ਨਾ ਕਰ ਇਹ ਸਾਰਾ ਕੁਝ ਹੀ ਸਾਰੇ ਕੁਝ ਕਰ ਸਾਰੇ ਲੋਕ ਕਰਦੇ ਆ।
ਨਾਲੇ ਅਸੀਂ ਕਿਹੜਾ ਮਨਾ ਕਰਨ ਦੇ ਆ?
ਆਹੋ
ਬਾਈ ਤੇ ਕਹਿੰਦੇ ਵੀ ਇੱਕ ਜਣਾ ਉਹ ਰੱਖ ਲਓ ਇੱਕ ਜਣਾ ਅਸੀਂ ਰੱਖ ਲਾਂਗੇ। ਇਹ ਚ ਮਨਾ ਥੋੜਾ ਕਰਦੇ ਵੀ ਅਸੀਂ ਨਹੀਂ ਰੱਖਣਾ
ਤੇ ਸਾਡੀਆਂ ਕਿਤੇ ਫੈਕਟਰੀਆਂ ਨਹੀਂ ਚੱਲਣ ਡੀਆਂ ਵੀ ਅਸੀਂ ਉਹਨਾਂ ਨੂੰ ਪਾਲੀਏ ਤੇ ਆਪਣਾ ਟੱਬਰ ਵੀ ਪਾਲੀਏ।
ਤੁਸੀਂ ਦੋਵੇਂ ਭਰਾ ਏਦਾਂ ਕਰੋ ਕਿ ਤੁਸੀਂ ਉਹਨਾਂ ਦੋਵਾਂ ਨੂੰ ਹੀ ਨਾ ਰੱਖੋ ਤੇ ਮਾਂ ਪਿਓ ਦੇ ਦਿਓ ਮੈਨੂੰ। ਮੈਂ ਇੰਨੇ ਜੋਗੀ ਹੈਗੀ ਆ ਕਿ ਮੈਂ ਆਪਣੇ ਮਾਂ ਨੂੰ ਰੋਟੀ ਖਵਾ ਸਕਾਂ ਤੇ ਉਹਨਾਂ ਨੂੰ ਸਾਂਭ ਸਕਾਂ।
ਮੇਰੀ ਗੱਲ ਸੁਣ ਰੋਟੀ ਅਸੀਂ ਵੀ ਖਵਾ ਲਾਂਗੇ। ਤੂੰ ਸਾਡੇ ਤੇ ਸਹਾਨ ਨਾ ਕਰ ਮਤਾ।
ਨਾਲੇ ਸਾਡੀ ਕੀ ਇੱਜ਼ਤ ਰਹਿ ਜੂਗੀ? ਮਾਂ ਪਿਓ ਤੇਰੇ ਕੋਲ ਚਲ ਜਾਣਗੇ ਤੇ। ਉਹਨਾਂ ਨੇ ਕਹਿਣਾ ਨੂੰਹ ਪੁੱਤ ਨੇ ਸਾਂਭੇ ਨਹੀਂ।
ਨਾਲੇ ਅਸੀਂ ਕਹਿੰਦੇ ਆ ਵੀ ਨਹੀਂ ਰੱਖਣਾ।
ਤੁਸੀਂ ਤੇ ਭਾਜੀ ਕਿਸੇ ਪਾਸੇ ਵੀ ਨਹੀਂ ਲੱਗਣ ਦੇ। ਚਲੋ ਕੋਈ ਗੱਲ ਨਹੀਂ। ਕਰ ਲਓ ਜੋ ਕਰਨਾ।
ਚਲੋ ਮੰਮੀ ਡੈਡੀ ਨਾਲ ਸਲਾਹ ਕਰਦੇ ਆ ਛੋਟੂ ਜਾ ਕੇ ਹਨਾ?
ਕੋਈ ਨਹੀਂ ਅਸੀਂ ਤੇ ਕਰ ਲਿਆ ਜੋ ਕਰਨਾ ਸੀ। ਆਹੋ ਤੂੰ ਵੱਡੀ ਸਿਆਣੀ ਬਣਦੀ ਵਿੱਚ ਆ ਕੇ।
ਆ ਮੰਮੀ ਡੈਡੀ ਨਾਲ ਕਰਦੇ ਆ ਸਲਾਹ। ਉਹਨਾਂ ਨਾਲ ਜਾ ਕੇ ਗੱਲ ਕਰਦੇ ਆ।
ਬਹੁਤ ਮਾੜੀ ਗੱਲ ਆ
ਇਹ ਜ਼ਿਆਦਾ ਚਤਰੋ ਮੰਨਦੀ ਹੈ।
ਆਹੋ ਸਾਡੇ ਵਿਆਹ ਕਰਕੇ ਸਾਨੂੰ ਪੜ੍ਹਾਤਾ ਵਾ ਕੋਈ ਸਾਹ ਥੋੜੀ ਕੀਤਾ ਉਹਨਾਂ ਨੇ।
ਉਹੀ ਕਿਹਾ ਬਹੁਤ ਮਾੜੀ ਗੱਲ ਆ ਤੁਹਾਡੇ ਵਾਸਤੇ
ਇਹ ਤੇ ਫਰਜ਼ ਹੀ ਉਹਨਾਂ ਦੇ ਨਿਭਾਉਣੇ ਹੀ ਪੈਣੇ ਸੀ ਉਹਨਾਂ ਦੇ।
ਆਹੋ ਫਰਜ਼ ਸਾਰੇ ਲੋਕ ਕਰਦੇ ਆ।
ਹੁਣ
ਇੱਕ ਜਣੇ ਤੁਹਾਡੇ ਚੋਂ ਸਿਆਣਾ ਹੁੰਦਾ ਨਾ ਤੇ ਤਾਂ ਵੀ ਮੈਂ ਕਹਿੰਦੀ ਕਿ ਆਹ ਮੇਰਾ ਭਰਾ ਸਿਆਣਾ ਵਾ ਤੁਸੀਂ ਤੇ ਸਾਰੇ ਇੱਕੋ ਥਾਲੀ ਦੇ ਵੱਟੇ ਹੋ।
ਚੱਲ ਚੱਲ
ਤੂੰ ਜਾ ਤੂੰ ਪ੍ਰਧਾਨਗੀਆਂ ਨਾ ਕਰ ਜਾਂਦੇ ਆ ਕੇ।
ਚੱਲ ਆਓ ਚੱਲ ਆਓ ਛੋਟੂ ਕਰੀਏ ਗੱਲ ਜਾ ਕੇ। ਉਹਨੂੰ ਆ ਜਾ ਇੱਥੇ ਆ ਜਾ।
ਇੱਧਰ ਆ ਜਾ।
ਇੱਧਰ ਆ ਜਾ।
ਠੀਕ ਹੈ
ਪਾਪਾ ਪੁੱਛ ਲਓ ਇਹਨਾਂ ਨੂੰ ਇਹਨਾਂ ਨੇ ਕੀ ਫੈਸਲਾ ਕੀਤਾ ਵਾ
ਦੱਸੋ ਜੀ ਕੀ ਫੈਸਲਾ ਕੀਤਾ ਜੀ
ਪਾਪਾ ਜੀ ਅਸੀਂ ਤੇ ਦੋਵਾਂ ਭਰਾਵਾਂ ਨੇ ਇਹ ਫੈਸਲਾ ਕੀਤਾ ਜੇ ਕਿ ਇੱਕ ਨੂੰ ਅਸੀਂ ਰੱਖ ਲਾਂਗੇ ਤੇ ਇੱਕ ਛੋਟੀ ਵੀਰ ਵੱਲ ਮਾਤਾ ਰਹਿ ਲੂਗੀ ਜਾਂ ਡੈਡੀ ਅਸੀਂ ਤੁਹਾਨੂੰ ਅਸੀਂ ਰੱਖ ਲਾਂਗੇ ਤੇ ਜਾਂ ਮਾਤਾ ਨੂੰ ਰੱਖ ਲਾਂਗੇ।
ਹਾਂ। ਨਹੀਂ ਤੇ ਦੋਵਾਂ ਨੂੰ ਕੀ ਗੱਲ ਹੈ
ਪਾਪਾ ਜੀ ਮਹਿੰਗਾਈ ਬੜੀ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਆਪਣਾ ਗੁਜ਼ਾਰਾ ਕਰਨਾ ਔਖਾ ਹੋਇਆ ਵਾ।
ਕੋਈ ਨਹੀਂ ਮੇਰੀ ਵੀ ਪੈਨਸ਼ਨ ਹੋਣੀ ਆ
ਤੇ ਪੈਨਸ਼ਨ ਤੇ ਆਣੀ ਆ ਪਰ ਤੁਹਾਨੂੰ ਪਤਾ ਖਰਚੇ ਫੇਰ ਵੀ ਨਹੀਂ ਪੂਰੇ ਹੁੰਦੇ। ਪੈਨਸ਼ਨ ਕਿਤੇ ਕਿੰਨੀ ਕੁ ਆ ਜਾਣੀ?
ਚਲੋ ਚਲੋ ਤੁਹਾਡੀ ਮਰਜ਼ੀ ਫਿਰ ਜਿੱਦਾਂ ਤੁਸੀਂ
ਦੱਸੋ ਮੰਮੀ ਤੁਹਾਡਾ ਕੀ ਫੈਸਲਾ ਆ
ਅੱਛਾ ਸਾਡਾ ਕੀ ਫੈਸਲਾ ਧੀਏ ਸਾਰੀ ਉਮਰ ਤੇ ਅਸੀਂ ਇਕੱਠੇ ਰਹੇ ਹਾਂ ਤੇ ਹੁਣ ਸਾਨੂੰ ਵੀ ਛੋੜਨਾ ਤੁਸੀਂ ਆਪੇ ਹੀ ਸਮਝ ਧੀਏ।
ਮੰਮੀ ਪਾਪਾ ਮੇਰਾ ਇਹ ਫੈਸਲਾ ਆ ਕਿ ਤੁਸੀਂ ਮੇਰੇ ਨਾਲ ਰਹੋ ਤੁਸੀਂ ਇਹਨਾਂ ਚੋਂ ਕਿਸੇ ਨਾਲ ਵੀ ਨਾ ਰਹੋ ਕਿਉਂਕਿ ਇਹ ਤੁਹਾਨੂੰ ਦੋਵਾਂ ਨੂੰ ਇਕੱਠੇ ਨਹੀਂ ਸਾਂਭ ਸਕਦੇ
ਨਹੀਂ ਧੀਏ ਹੁਣ ਸਾਡਾ ਤੇਰੇ ਘਰ ਰਹਿਣਾ ਚੰਗਾ ਹੀ ਲੱਗਦਾ ਸਾਨੂੰ ਤੂੰ ਸਾਡੀ ਧੀ ਆ ਅਸੀਂ ਨਹੀਂ ਚੰਗੇ ਲੱਗੀਦਾ ਰਹਿਣ ਤੇ।
ਪਾਪਾ
ਅਸੀਂ ਆਪਣੇ ਪੁੱਤਰਾਂ ਕੋਲ ਨਹੀਂ ਅਸੀਂ ਪੁੱਤਰਾਂ ਕੋਲ ਰਹਿਣਾ
ਜਦੋਂ ਮੈਂ ਲੈ ਕੇ ਜਾਣ ਡਈ ਆ
ਕੋਈ ਨਹੀਂ ਡੈਡੀ ਜੀ ਤੁਹਾਨੂੰ ਮਿਲਣ ਕੇ ਨਾਲ ਜਾ ਕਰਾਂਗੇ ਕੋਈ ਗੱਲ ਨਹੀਂ ਆ ਜੇ ਉਹ ਕਹਿੰਦੀ ਆ ਤੇ ਰਹਿ ਪਓ ਕੋਈ ਗੱਲ ਨਹੀਂ ਆ ਸਾਨ ਥੋੜੀ ਆ
ਨਾ ਨਾ ਨਹੀਂ ਅਸੀਂ ਰਹਿਣਾ ਹੀ ਪੁੱਤਰਾਂ ਕੋਲ ਹੈ।
ਬਸ ਸੁਣ ਲਿਆ ਨਾ ਹੁਣ ਪਾਪਾ ਜੀ ਨੇ ਤਾਂ ਫੈਸਲਾ ਦੇਤਾ ਵੀ ਇਹ ਆਪਣੇ ਪੁੱਤਾਂ ਕੋਲ ਹੀ ਰਹਿਣਾ ਵਾ।
ਧੀਆਂ ਦੇ ਘਰ ਕਰਨ ਤੇ ਚੰਗੇ ਥੋੜ੍ਹੇ ਲੱਗਦੇ
ਹੁਣ ਅਸੀਂ ਜਿੱਦਾਂ ਮਰਜ਼ੀ ਰੱਖੀਏ ਇਹਨਾਂ ਨੂੰ ਭਾਵੇਂ ਇਕੱਲੇ ਇਕੱਲੇ ਰੱਖੀਏ ਤੇ ਭਾਵੇਂ ਇਕੱਠੇ ਰੱਖੀਏ।
ਮੰਮੀ ਜੀ ਇਹ 'ਚ ਤੁਹਾਨੂੰ ਕੋਈ ਇਤਰਾਜ਼ ਹੈਗਾ ਵਾ? ਤੁਸੀਂ ਆਰਾਮ ਨਾਲ ਸਾਡੇ ਕੋਲ ਰਹੀ ਜਾਓ ਡੈਡੀ ਜੀ ਇਹਨਾਂ ਕੋਲ ਰਹੀ ਜਾਂਦੇ ਆ।
ਧੀਏ ਇੰਨੇ ਸਾਲ ਅਸੀਂ ਇਕੱਠੇ ਕੱਢੇ ਹੁਣ ਅਸੀਂ ਵੱਖੋ ਵੱਖ ਅਸੀਂ ਹੋ ਜਾਈਏ।
ਤੇ ਕੋਈ ਗੱਲ ਨਹੀਂ ਪੰਜ ਛੇ ਮਹੀਨਿਆਂ ਬਾਅਦ ਤੁਸੀਂ ਆਪਸ 'ਚ ਜਿੱਥੇ ਵੀ ਰਹਿਣਾ ਹੋਇਆ ਕਰ ਰਹਿ ਲਿਆ ਕਰਿਓ। ਪਰ ਸਾਡਾ ਤੁਹਾਡਾ ਦੋਵਾਂ ਦਾ ਰੱਖਣਾ ਨਾ ਥੋੜਾ ਮੁਸ਼ਕਲ ਜਿਹਾ ਹੋ ਜਾਣਾ ਵਾ। ਮੇਰਾ ਤੇ ਘਰ ਵੀ ਬਹੁਤ ਛੋਟਾ ਜਿਹਾ ਵਾ। ਰੂਮ ਦੇਣਾ ਵੀ ਮ- ਬੜਾ ਮੁਸ਼ਕਲ ਹੋ ਜਾਣਾ ਵਾ।
ਚਲ ਦੇਖ ਲੈ ਧੀਏ ਜਿਸ ਤਰ੍ਹਾਂ ਤੁਸੀਂ ਕਹਿੰਦੀਆਂ ਜੇ ਹੁਣ ਕੀ ਕਰ ਸਕਦੇ ਆ ਰਹਿਣਾ ਤੇ ਹੈ ਹੀ ਹੁਣ ਅਸੀਂ।
ਮੰਮੀ ਦੇਖ ਲੈ ਕੀ ਕਹਿਤਾ ਜੋ ਕਹਿਤਾ ਵਾ ਦੇਖੀ ਕੀ ਜਾਣਾ ਹੁਣ
ਪਾਪਾ ਜੀ ਸਾਡੇ ਨਾਲ ਰਹਿ ਲਾਂਗੇ ਹਾਂ ਤੇ ਮੰਮੀ ਜੀ ਹਾਂ ਡੈਡੀ ਜੀ ਨੂੰ ਆਪਾਂ ਰੱਖ ਲਾਂਗੇ।
ਆਹੋ ਡੈਡੀ ਨੂੰ ਆਪਾਂ ਰੱਖ ਲਾਂਗੇ ਆਹੋ
ਠੀਕ ਆ ਮੰਮੀ ਜੀ ਨੂੰ ਅਸੀਂ ਰੱਖ ਲਾਂਗੇ ਡੈਡੀ ਜੀ ਨੂੰ ਤੁਸੀਂ ਰੱਖ ਲਿਓ।
ਹੋਰ ਕੀ ਨਾ ਤੁਹਾਨੂੰ ਔਖਾ ਲੱਗੇ ਨਾ ਸਾਨੂੰ ਔਖਾ ਲੱਗੇ।
ਹਾਂਜੀ
ਠੀਕ ਆ ਨਾ ਪਾਪਾ ਜੀ?
ਚਲੋ ਠੀਕ ਹੈ ਜੀ।
ਠੀਕ ਆ ਸ਼ੰਮੀ ਹੁਣ?
ਮੈਨੂੰ ਤਾਂ ਠੀਕ ਹੀ ਠੀਕ ਹੈ ਨਾ ਮੇਰੀ ਗੱਲ ਤੁਸੀਂ ਦੋਨੇ ਮੰਨਦੇ ਹੋ ਤੇ ਨਾ ਮੰਮੀ ਪਾਪਾ ਮੰਨਦੇ ਆ ਮੈਂ ਕੀ ਕਰ ਸਕਦੀ ਆ ਫਿਰ
ਹੁਣ ਤੂੰ ਦੱਸ ਦੇ ਕੀ ਜਾਨੀ ਆ ਹੁਣ ਆਪਣੇ ਘਰ ਲੜਾਈ ਪਾ ਲਈਏ ਇੱਕ ਵਾਰੀ ਆਪਣਾ ਫੈਸਲਾ ਸੁਣਾ ਦੇ ਆ ਰੋਜ਼ ਰੋਜ਼ ਡੇਲੇ ਫੇਰਨ ਨੂੰ
ਵੇ ਵੇ ਤੂੰ ਮੇਰੀ ਗੱਲ ਸੁਣ ਲਾ ਚੁੱਪ ਕਰ ਜਾ ਹੁਣ ਮੇਰੀ ਵਾਹ ਪੇਸ਼ ਨਹੀਂ ਜਾਣਦੀ ਮੈਂ ਇੱਥੇ ਕਰਾਂ ਕੀ ਮੰਮੀ ਪਾਪਾ ਤੁਹਾਡੇ ਕੋਲ ਰਹਿਣਾ ਚਾਹੁੰਦੇ ਆ ਹੁਣ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦੀ ਬੜੇ ਵਧੀਆ ਫੈਸਲੇ ਲੈਣ ਦੇ ਜੇ ਦੋਵੇਂ ਭਰਾ।
ਮੈਂ ਤੇ ਅੱਗੇ ਚੁੱਪ ਆ ਮੈਂ ਤੇ ਅੱਗੇ ਤੈਨੂੰ ਕਵਾ ਕੇ ਖੁਸ਼ ਨਹੀਂ ਆ ਜਿਹੜੇ ਪੁੱਠੇ ਸਿੱਧੇ ਤੂੰ ਫੈਸਲੇ ਸੁਣਨੀ ਆ।
ਠੀਕ ਤੇ ਹੈਗਾ ਵਾ ਸ਼ੰਮੀ ਹੁਣ।
ਠੀਕ ਹੈ ਭਾਜੀ।
ਚਲੋ ਠੀਕ ਆ ਹੁਣ।
ਹਾਂ।
ਮੰਮੀ ਜੀ ਸਾਡੇ ਕੋਲ ਰਹਿਣਗੇ ਡੈਡੀ ਜੀ ਇਹਨਾਂ ਕੋਲ ਰਹਿਣਗੇ।
ਠੀਕ ਹੈ ਪਾਪਾ।
ਹਾਂ, ਚਲੋ ਠੀਕ ਹੈ ਜੀ।
ਮੈਂ ਚੱਲਦੀ ਹਾਂ ਘਰ।
ਠੀਕ ਹੈ।
ਆ ਜਾਂਦੀ ਦੂਜੇ ਕੁ ਦਿਨ।
ਮੂੰਹ ਚੁੱਕ ਕੇ ਆ ਜਾਂਦੀ ਹੈ ਹੈਂ। ਸਾਡੇ ਘਰ ਦਾ ਮਸਲਾ ਵਾ ਅਸੀਂ ਆਪੇ ਹੱਲ ਕਰਨਾ ਵਾ।
ਐਵੇਂ ਹੀ ਯਾਰ।
ਐਵੇਂ ਵਿੱਚ ਦਖਲਅੰਦਾਜ਼ੀ ਕਰਦੇ ਰਹਿੰਦੇ ਹਾਂ ਤੁਸੀਂ ਆਪਣਾ ਘਰ ਸਾਂਭੋ।
ਜ਼ਿਆਦਾ ਚੌਧਰ ਮਾਰਦੀ ਹੈ।
ਹਾਂ। ਚਲੋ ਠੀਕ ਹੈ ਨਾ।
ਇਹ ਸਾਡਾ ਘਰ ਸਾਨੂੰ ਪਤਾ ਹੀ ਕਿੱਦਾਂ ਰਹਿਣਾ ਵਾ ਤੇ ਕਿੱਦਾਂ ਰੱਖਣਾ ਵਾ।
ਆਹ
ਆਓ ਡੈਡੀ ਅੰਦਰ ਆਓ ਤੁਸੀਂ।
ਚਲੋ।
ਇੱਥੇ ਬਹੁ ਆਪਣੇ ਟੌਰ ਨਾਲ ਤੁਸੀਂ। ਹੈਂ? ਆਪਣਾ ਘਰ ਹੈਗਾ ਵਾ ਕਿਉਂ ਤਰਲੇ ਕੱਢਣੇ ਕਿਸੇ ਦੇ?
ਠੀਕ ਹੈ ਜੀ।
ਬਹਿ ਜਾ ਤੂੰ ਬਹਿ ਜਾ।
ਬਹਿ ਜਾਂਦੀ ਹਾਂ।
ਹਾਂਜੀ ਡੈ- ਡੈਡੀ ਜੀ ਦੱਸੋ ਕੀ ਖਾਣਾ ਪੀਣਾ ਜੀ?
ਹਾਂਜੀ।
ਤੁਹਾਡਾ ਆਪਣਾ ਘਰ ਆ ਸੰਗਣਾ ਨਹੀਂ ਕਿਸੇ ਗੱਲੋਂ।
ਮੈਂ ਨਾ ਮੈਂ ਆਪੇ ਮੰਗ ਲੈਣਾ ਜੋ ਖਾਣਾ ਪੀਣਾ ਹੋਇਆ ਮੈਂ। ਤੈਨੂੰ ਕੋਈ ਚਿੰਤਾ ਨਹੀਂ।
ਕੋਈ ਗੱਲ ਨਹੀਂ। ਠੀਕ ਹੈ।
ਹਾਂ।
ਕਿਤੇ ਮੈਂ ਬਾਹਰ ਅੰਦਰ ਵੀ ਹੋਵਾਂ ਨਾ ਤੈਨੂੰ ਗੁਰਪ੍ਰੀਤ ਨੂੰ ਕਹਿ ਦਿਓ ਤੁਸੀਂ ਵੀ ਕਿਹੜੀ ਚੀਜ਼ ਖਾਣੀ ਆ।
ਕੋਈ ਗੱਲ ਨਹੀਂ। ਮੈਂ ਨਾ ਮੈਂ ਨਾ ਆਪਣੀ ਨੂੰਹ ਹਾਂ।
ਜੇ ਕੁਛ ਮੰਗਾਉਣਾ ਵਾ ਤੇ ਮੈਨੂੰ ਫੋਨ ਤੇ ਦੱਸ ਦੂਗੀ ਇਹ।
ਕੋਈ ਗੱਲ ਨਹੀਂ।
ਠੀਕ ਹੈ ਨਾ ਗੁਰਪ੍ਰੀਤ?
ਆਣਾ ਯਾਰ ਉੱਧਰ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਵੱਡੇ ਚਾਹ ਪਾਣੀ ਤੇ ਬਣੇ ਫਿਰ ਤੇ ਆਣਾ ਯਾਰ ਬੜੇ ਚਾਹ ਪਾਣੀ ਤੇ
ਇੱਧਰ ਆਓ ਤੁਸੀਂ।
ਆਇਓ ਆਓ ਯਾਰ ਤੁਹਾਡੇ ਨਾਲ ਗੱਲ ਕਰਨੀ ਮੈਂ।
ਉਹ ਕੀ ਗੱਲ ਆ?
ਤੁਹਾਡਾ ਤੇ ਦਿਮਾਗ ਖਰਾਬ ਹੋ ਗਿਆ ਵੇ। ਕੀ ਉਹਨਾਂ ਨੂੰ ਕੀ ਕਹਿੰਦੇ ਵੇ ਕੋਈ ਤੱਤਾ ਚੀਜ਼ ਦੀ ਠੰਡਾ ਚੀਜ਼ ਦੀ ਲੋੜ ਹੋਵੇ ਤੇ ਮੈਨੂੰ ਕਹਿਣਾ ਗੁਰਪ੍ਰੀਤ ਨੂੰ ਕਹਿਣਾ ਕੀ ਮਤਲਬ ਹੈ?
ਕੀ ਗੱਲ ਹੋ ਗਈ?
ਆਹੋ।
ਤੇ ਫਿਰ ਕੀ ਆਪਣਾ ਡੈਡੀ ਆ ਉਹ?
ਹਾਂ ਡੈਡੀ ਹੈ ਤੇ ਫੇਰ ਤੁਹਾਨੂੰ ਨਹੀਂ ਪਤਾ ਮੈਂ ਤੇ ਅੱਗੇ ਕਮਲ ਪਿਆ ਰਹਿੰਦਾ ਮੈਨੂੰ ਕੰਮ ਕਰ ਅੱਗੇ ਨਹੀਂ ਮੁੱਕਦੇ ਇੱਕ ਤੇ ਮੇਰੇ ਬੁੱਢਾ ਸਿਰ ਤੇ ਬਿਠਾਤਾ ਤੁਸੀਂ। ਆਹੋ ਮੇਰੇ ਕੋਲ ਨਹੀਂ ਇੰਨੇ ਕੰਮ ਕੁੰਮ ਹੁੰਦੇ। ਉਤੋਂ ਮੈਂ
ਤੂੰ ਨਾ ਦਿਮਾਗ ਤੋਂ ਕੰਮ ਲਿਆ ਕਰ।
ਮੈਂ ਦਿਮਾਗ ਤੋਂ ਹੀ ਕੰਮ ਲੈਂਦੀ ਹਾਂ।
ਮੇਰੀ ਗੱਲ ਸੁਣ ਇੱਕ ਮਿੰਟ।
ਮੇਰੇ ਕੋਲ ਨਹੀਂ ਹੁੰਦੇ ਮੇਰੇ ਕੋਲ ਨਹੀਂ ਹੁੰਦੇ ਇੰਨੇ ਕੰਮ ਮੈਂ ਨਹੀਂ ਕਰ ਸਕਦੀ ਬੱਚੇ ਵੇਖਾਂਗੀ ਕੀ ਵੇਖਾਂ ਇੰਨੇ ਮਹਿੰਗਾਈ ਦਾ ਜ਼ਮਾਨਾ ਵੇ।
ਉਹ ਮੇਰੀ ਗੱਲ ਤੇ ਸੁਣ ਇੱਕ ਮਿੰਟ। ਓਹੋ ਬਾਬਾ ਮੇਰੀ ਗੱਲ ਤੇ ਸੁਣ ਲੈ ਇੱਕ ਮਿੰਟ ਦਿਮਾਗ ਤੋਂ ਕੰਮ ਲੈ।
ਆਹੋ।
ਡੈਡੀ ਦੀ ਆਉਂਦੀ ਪੈਨਸ਼ਨ।
ਅੱਛਾ।
ਹਾਂ ਤੇ ਆਪਾਂ ਉਹਨੂੰ ਖਵਾਉਣਾ ਨਹੀਂ ਆ ਉਹਨੇ ਸਾਨੂੰ ਖਵਾਉਣਾ ਵਾ ਗੱਲ ਇਹ ਆ।
ਅੱਛਾ।
ਤਾਂ ਤੇਰੇ ਸੂਟ ਸਾਟ ਦਾ ਖਰਚਾ ਸੁਰਖੀ ਪਾਊਡਰ ਦਾ ਤੇ ਉਹਨੇ ਪੂਰਾ ਕਰਦਾ ਕਰਨਾ ਵਾ। ਮੁੜ ਕੇ ਕਹਿੰਦੀ ਮੈਨੂੰ ਆਹ ਚਾਹੀਦਾ ਉਹ ਚਾਹੀਦਾ ਵਾ ਡੈਡੀ ਦੀ ਪੈਨਸ਼ਨ ਆਉਂਦੀ ਆ 10 ਬਾਰਾਂ ਹਜ਼ਾਰ ਰੁਪਈਆ।
ਤੇ ਸਾਨੂੰ ਹੈਗੀ?
ਉਹ ਜ- ਰੋਟੀ ਹੀ ਦੇਣੀ ਤੇ ਪੈਨਸ਼ਨ ਹੀ ਸਹੀ ਲੈਣੀ।
ਸਾਰੀ ਪੈਨਸ਼ਨ ਸਾਡੀ ਹੈ?
ਹਾਂ ਹਾਂ।
ਅੱਛਾ।
ਇੱਥੋਂ ਦਿਮਾਗ ਤੋਂ ਕੰਮ ਲਿਆ ਕਰ ਤੈਨੂੰ ਮੈਂ ਦੱਸਾਂ।
ਇਹ ਤੇ ਵਧੀਆ ਸਕੀਮ।
ਇੱਕਦਮ ਕਾਹਲੀ ਨਾ ਪਿਆ ਕਰ। ਕੋਈ ਵੀ ਗੱਲ ਮੇਰੇ ਨਾਲ ਪ੍ਰੇਮ ਨਾ ਕਰਿਆ ਕਰ ਮੈਂ ਤੈਨੂੰ ਦੱਸੂੰਗਾ ਵੀ ਕੀ ਕਰਨਾ ਆ।
ਠੀਕ ਹੈ। ਚਲੋ ਠੀਕ ਹੈ ਉਹ ਤੇ ਚਲੋ ਪੈਨਸ਼ਨ ਹੈਗੀ ਉਹ ਤੇ ਤੁਸੀਂ ਸਾਨੂੰ ਮੇਰੇ ਮੇਰੇ ਤੇ ਖਰਚਾ ਕਰੋਗੇ ਨਾ।
ਉਹ ਤੇਰੀ ਪੈਨਸ਼ਨ ਉਹ ਤੈਨੂੰ ਫੜਾਉਣੀ ਮੈਂ ਵੀ ਪੈਸੇ ਤੈਨੂੰ ਫੜਾਉਣਾ ਨਾ। ਉਹ ਡੈਡੀ ਨੇ ਵੀ ਡੈਡੀ ਨਾਲ ਬਸ ਪ੍ਰੇਮ ਨਾਲ ਰਹਿਣਾ ਵਾ। ਉਹਨੇ ਆਪਣੇ ਆਪ ਤੂੰ ਫੋਨ ਕਰਦੇ ਡੈਡੀ ਆਹ ਖਾਣਾ ਮੈਂ ਆਹ ਖਾਣਾ ਡੈਡੀ ਨੇ ਤੈਨੂੰ ਆਪਣੇ ਆਪ ਲਿਆ ਕੇ ਦੇ ਦਿਆ ਕਰਨਾ ਵਾ।
ਚਲੋ ਮੈਂ ਤੇ ਚ- ਚਾਹ ਪਾਣੀ ਟਾਈਮ ਸਿਰ ਦੇ ਦਾਂਗੀ ਸਭ ਕੁਝ ਕਰ ਦਵਾਂਗੀ ਪਰ ਇੱਕ ਗੱਲ ਮੇਰੀ ਸੁਣੋ ਮੈਂ ਸਾਰਾ ਦਿਨ ਬੁੱਢੇ ਦੇ ਉਹਨੂੰ ਘਰ ਨਹੀਂ ਬਿਠਾ ਸਕਦੀ ਉਹਨੂੰ ਥੋੜਾ ਬਹੁਤਾ ਕੰਮ ਕਰਦੇ ਦੋ।
ਹਾਂ। ਉਹ ਕੋਈ ਨਹੀਂ ਹੌਲੀ ਹੌਲੀ ਕੂਲ ਕੂਲ ਹੌਲੀ ਹੌਲੀ ਠੀਕ ਹੈ ਨਾ
ਕੋਲ ਦੇ ਆ ਪਰ ਤੁਸੀਂ ਫਿਰ ਵੀ ਥੋੜਾ ਬਹੁਤਾ ਕਰਨਾ ਚਾਹੀਦਾ ਹੈ ਇਕੱਲੇ ਬੈਠੇ ਰਹਿਣਗੇ ਸਾਰਾ ਦਿਨ ਮੈਨੂੰ ਕੋਈ
ਉਹ ਤੇ ਕਵਾਂਗੇ ਹੁਣ ਮੇਰੀ ਗੱਲ ਤੇ ਸੁਣ ਗੁਰਪ੍ਰੀਤ ਮੇਰੀ ਗੱਲ ਸੁਣ ਅੱਜ ਹੀ ਆਪਾਂ ਥੋੜੀ ਇਹਨੂੰ ਕਹਿ ਸਕਦੇ ਆ ਵੀ ਜਾ ਕੰਮ ਤੇ ਜਾ। ਦੋ ਚਾਰ ਦਿਨ ਦਸ ਦਿਨ ਕੋਈ ਗੱਲ ਨਹੀਂ ਆ ਬਜ਼ੁਰਗ ਆਦਮੀ ਰੈਸਟ ਕਰੂ ਥੋੜਾ ਬਹੁਤਾ ਆਪਾਂ ਕਿਤੇ ਲਵਾ ਦਿੰਦੇ ਆ। ਠੀਕ ਹੈ ਨਾ?
ਹਾਂ ਇਹ ਵੀ ਗੱਲ ਠੀਕ ਹੈ।
ਆਹੋ ਉਹਨੇ ਤਨਖਾਹ ਵੀ ਤੈਨੂੰ ਲਿਆ ਕੇ ਫੜਾਉਣੀ ਆ ਪੈਨਸ਼ਨ ਵੀ ਤੇ ਪੈਸੇ ਮੈਂ ਵੀ ਤੈਨੂੰ ਦੇਣੇ ਆ। ਤੂੰ ਤੇ ਪੈਸੇ ਗਿਣਦੀ ਨਹੀਂ ਥੱਕਿਆ ਕਰਨਾ।
ਚਲੋ ਯਾਰ ਵਧੀਆ।
ਆਹੋ ਦਿਮਾਗ ਤੋਂ ਕੰਮ ਲਿਆ ਕਰ ਬਸ।
ਠੀਕ ਹੈ ਠੀਕ ਹੈ।
ਆਹੋ।
ਮੇਰੀ ਅਕਲ ਤੇ ਪਰਦਾ ਪੈ ਗਿਆ ਸੀ ਹੁਣ ਮੇਰੀ ਇਹਨਾਂ ਨੇ ਅੱਖਾਂ ਖੋਲੀਆਂ ਪਾਪਾ ਜੀ ਨੇ ਐਵੇਂ ਥੋੜੀ ਇਹਨਾਂ ਨੇ ਰੱਖਿਆ। ਇਹਨਾਂ ਦੀ ਪੈਨਸ਼ਨ ਆਊਗੀ ਚਲੋ ਸਾਡਾ ਵੀ ਥੋੜਾ ਹੱਥ ਸੌਖਾ ਹੋ ਜਾਊਗਾ। ਹੂੰ ਚਲੋ ਹੁਣ ਮੈਂ ਕਰਦੀ ਇਹਨਾਂ ਦੀ ਸੇਵਾ। ਵਧੀਆ ਬਸ। ਹਾਂਜੀ ਪਾਪਾ ਜੀ ਹੋਰ ਕੀ ਹਾਲ ਹੈ?
ਹਾਂਜੀ ਪੁੱਤਰ ਬਸ ਠੀਕ ਹੈ।
ਠੀਕ ਹੋ? ਹੋਰ ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਤੁਸੀਂ ਮੈਨੂੰ ਕਹਿਣਾ ਤੁਸੀਂ ਆਪਣਾ ਘਰ ਹੈ ਸਮਝਣਾ।
ਠੀਕ ਹੈ।
ਹਾਂਜੀ ਕਿਸੇ ਵੀ ਚੀਜ਼ ਦੀ ਤੁਸੀਂ ਮੈਨੂੰ ਉਸੇ ਵੇਲੇ ਆਵਾਜ਼ ਦਿਓ ਮੈਂ ਨਾਲ ਹੀ ਆ ਜਾਵਾਂਗੀ।
ਕੋਈ ਨਹੀਂ ਮੈਂ ਤੁਹਾਨੂੰ ਆ ਕੋਈ ਨਹੀਂ ਮੈਂ ਆਵਾਜ਼ ਦੇ ਦਿਆਂਗਾ ਹਾਂ, ਕੋਈ ਨਹੀਂ।
ਇੱਕ ਵਾਰੀ ਤੇ ਤੁਸੀਂ ਮੈਨੂੰ ਹਾਂਜੀ। ਥੋ- ਚਾਹ ਬਣਾਵਾਂ ਥੋੜੀ ਠੰਡ ਪੈਂਦੀ ਪਈ ਹੈ ਥੋੜੀ ਜਿਹੀ ਪੀ ਲਓ।
ਨਹੀਂ ਕਿਸੇ ਚੀਜ਼ ਦੀ ਲੋੜ ਹੁਣ ਮੈਨੂੰ ਮੈਂ ਹੁਣੇ ਪੀ ਕੇ ਹਟਿਆ। ਨਹੀਂ ਨਹੀਂ ਮੈਂ ਪੀ ਲਈ ਹੁਣੇ।
ਅੱਛਾ।
ਤੇ ਜਦੋਂ ਲੋੜ ਪੈਗੀ ਮੈਂ ਤੈਨੂੰ ਆਵਾਜ਼ ਦੇ ਦਿਆਂਗਾ।
ਹਾਂਜੀ।
ਹਾਂ।
ਪਾਪਾ ਜੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਮੈਨੂੰ ਕਹਿਣਾ ਹੈ। ਜਿਹੜੀਆਂ ਪਹਿਲਾਂ ਗੱਲਾਂ ਹੋ ਗਈਆਂ ਉਹਨਾਂ ਗੱਲਾਂ ਨੂੰ ਛੱਡੋ ਤੁਸੀਂ ਗੁੱਸਾ ਨਾ ਕਰਿਓ ਕਿਸੇ ਵੀ ਗੱਲ ਦਾ।
ਕੋਈ ਗੱਲ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਹਾਂ, ਕੋਈ ਗੱਲ ਨਹੀਂ।
ਕਿਸੇ ਤੁਸੀਂ ਮੈਨੂੰ ਕਹਿਣਾ ਤੁਸੀਂ ਇੱਕ ਆਵਾਜ਼ ਦਿਓਗੇ ਮੈਂ ਆ ਜਾਵਾਂਗੀ। ਠੀਕ ਹੈ ਤੇ ਜਦੋਂ ਵੀ ਫੁਲਕਾ ਖਾਣਾ ਹੋਵੇ ਤੁਸੀਂ ਮੈਂ ਤੁਹਾਨੂੰ ਗਰਮ ਗਰਮ ਰੋਟੀ ਬਣਾ ਕੇ ਦੇਵਾਂਗੀ ਹਾਂਜੀ ਹਾਂਜੀ।
ਆਹ ਮੈਂ ਤੁਹਾਨੂੰ ਆਵਾਜ਼ ਦੇ ਦਿਆਂਗਾ ਕੋਈ ਗੱਲ ਨਹੀਂ ਠੀਕ ਹੈ।
ਆਰਾਮ ਨਾਲ ਤੁਸੀਂ ਉੱਪਰ ਹੋ ਕੇ ਬੈਠੋ ਮੈਂ ਕੰਬਲ ਲਿਆ ਦਿੰਦੀ ਹਾਂ।
ਕੋਈ ਗੱਲ ਨਹੀਂ ਮੈਂ ਹਾਂ, ਕੋਈ ਗੱਲ ਨਹੀਂ।
ਹਾਏ ਹਾਏ ਭਾਂਡੇ ਉੱਤੇ। ਮੰਮੀ ਜੀ ਹੱਦ ਕਰਦੇ ਹੋ ਤੁਸੀਂ। ਕਿੰਨੇ ਚਿਰ ਦੇ ਇੱਥੇ ਬੈਠੇ ਹੋਏ ਹੋ? ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕਿੰਨੇ ਭਾਂਡੇ ਪਏ ਹੋਏ ਆ। ਰਸੋਈ ਉੱਥੇ ਭਾਂਡਿਆਂ ਨਾਲ ਭਰੀ ਆ। ਤੇ ਮੈਂ ਬਾਹਰ ਸਾਰਾ ਕਰਕੇ ਆਈ ਕੱਪੜੇ ਵੇਖੋ ਕਿੰਨੇ ਧੋ ਕੇ ਕੋਠੇ ਪਾ ਕੇ ਆਈ ਆ।
ਹਾਂ ਧੀਏ ਹੁਣ ਕੀ ਕਰਾਂ?
ਤੁਸੀਂ ਰਸੋਈ ਸਾਂਭੋ ਤੇ ਰੋਟੀ ਬਣਾਓ ਉਹਨਾਂ ਨੇ ਵੀ ਆਫਿਸ ਜਾਣਾ ਵਾ। ਛੇ ਛੇਤੀ ਉਹਨਾਂ ਦਾ ਟਿਫਨ ਪੈਕ ਕਰਨਾ ਵਾ। ਉਹ ਕਰ ਦੋ ਤੇ ਮੈਂ ਬਾਹਰ ਦਾ ਕਰ ਲਵਾਂ। ਉੱਠ ਜਾਓ ਹੁਣ ਛੇਤੀ।
ਚੱਲ ਮੈਂ ਹੌਲੀ ਹੌਲੀ ਕਰਦੀ ਹਾਂ ਹੁਣ ਉੱਠਦੀ ਹਾਂ ਹੁਣ ਕੀ ਕਰਾਂ ਫਿਰ ਹੁਣ? ਹੁੰਦਾ ਹੈ ਨਹੀਂ ਮੇਰੇ ਕੋਲ। ਮੈਂ ਕੰਮ ਕਰਾਂ ਕੰਮ ਕਰਾਂ ਠੰਡ ਦੀ ਬਾਹਰ ਹੈਗੀ ਉੱਤੋਂ ਮੈਨੂੰ ਇੰਨਾ ਨਹੀਂ ਪਤਾ ਲੱਗਦਾ। ਉਹ ਬਜ਼ੁਰਗ ਬੰਦਾ ਹੈਗਾ ਬੰਦਾ। ਹੁਣ ਕੀ ਕੀ ਕਰਾਂ? ਠੰਡਾ ਪਾਣੀ ਵੀ ਠੰਡਾ ਇੰਨਾ ਠੰਡਾ ਪਾਣੀ। ਬਸ। ਵਾਹਿਗੁਰੂ।
ਹੋਰ ਝਾਈ ਜੀ ਕੀ ਹਾਲ ਹੈ?
ਹਾਂ ਠੀਕ ਠਾਕ ਹਾਂ ਠੰਡ ਬਹੁਤ ਜ਼ਿਆਦਾ ਹੋ ਗਈ ਹਾਂ ਪੁੱਤਰ ਆ ਜਿਹੜੀ ਵਿਮਲ ਹੈ ਨਾ ਇਹ ਬਸ ਮੈਨੂੰ ਕਦੀ ਕਹਿੰਦੀ ਭਾਂਡੇ ਮਾਂਜ ਕਦੀ ਕਹਿੰਦੀ ਮੈਨੂੰ ਕਹਿੰਦੀ ਰੋਟੀਆਂ ਪਕਾ।
ਠੰਡ ਹੀ ਬੜੀ ਹੋ ਗਈ ਹਨਾ? ਹਾਂ। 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 ਹੂੰ। ਹੂੰ।
ਤੇ ਮੇਰੇ ਕੋਲ ਹੁੰਦਾ ਨਹੀਂ ਵਡੇਰਾ ਮੇਰਾ ਸਰੀਰ ਹੈ।
ਹੂੰ।
ਮੇਰੇ ਕੋਲ ਹੁੰਦਾ ਨਹੀਂ ਕੀ ਕਰਾਂ ਮੈਂ?
ਝਾਈ ਜੀ ਮੇਰੀ ਗੱਲ ਸੁਣੋ। ਉਹ ਜੇ ਕਹਿੰਦੀ ਹੈ ਨਾ ਕੰਮ ਕਰਨ ਨੂੰ ਤੇ ਕਰੀ ਜਾਇਆ ਕਰੋ। ਮੈਂ ਤੁਹਾਡੇ ਨਾਲ ਬੈਠੇ ਬੈਠੇ ਹੱਡ ਪੈਰ ਜੁੜ ਜਾਣੇ ਠੰਡ ਦੇ ਨਾਲ।
ਉਹ ਤੇ ਠੀਕ ਆ ਪਰ ਮੇਰੇ ਕੋਲ ਨਹੀਂ ਹੁੰਦਾ ਦੱਸ ਮੈਂ ਕੀ ਕਰਾਂ? ਮੈਂ ਤੇ ਆਪਣੇ ਵੱਲੋਂ ਬੜੀ ਕੋਸ਼ਿਸ਼ ਕਰਦੀ ਹਾਂ। ਕੰਮ ਕਰਨ ਦੀ।
ਝਾਈ ਜੀ ਥੋੜਾ ਬਹੁਤਾ ਕਰੀ ਜਾਇਆ ਕਰੋ ਕੁਛ ਨਹੀਂ ਹੁੰਦਾ। ਸਰੀਰ ਤੋਂ ਕੰਮ ਲੈ ਲੈਣਾ ਚਾਹੀਦਾ।
ਨਹੀਂ ਪਰ ਨਹੀਂ ਸਰੀਰ ਮੰਨਦਾ ਕੀ ਕਰਾਂ ਮੈਂ ਦੱਸ। ਦਵਾਈਆਂ ਖਾ ਕੇ ਤੇ ਮਸਾਂ ਤੇ ਮੈਂ ਅੱਗੇ ਉੱਠਦੀ ਹਾਂ ਤੇ।
ਝਾਈ ਜੀ ਮੇਰੀ ਗੱਲ ਸੁਣ ਲਓ ਸਰੀਰ ਮੰਨਦਾ ਜਾਂ ਨਹੀਂ ਮੰਨਦਾ ਇਹ ਤੁਹਾਨੂੰ ਕਰਨਾ ਹੀ ਪੈਣਾ ਵਾ।
ਚਾ ਪੁੱਤਰ ਫਿਰ ਉੱਠਦੀ ਹਾਂ ਫਿਰ ਹੌਲੀ ਹੌਲੀ ਜਾਂਦੀ ਹਾਂ ਕਰਦੀ ਹਾਂ ਫਿਰ ਹੋਰ ਕੀ ਕਰਾਂ।
ਝਾਈ ਵੀ ਆਪਣੀਆਂ ਮਾਰਦੀ ਹੈ ਕਰਨਾ ਨਹੀਂ ਕੰਮ ਉਹਨੂੰ ਕੱਲੀ ਨੂੰ ਠੇਕਾ ਵਾ। ਬੁੱਢੀ ਸਰੀਰ ਹੋ ਗਿਆ ਮੇਰੇ ਕੋਲ ਕੰਮ ਨਹੀਂ ਹੁੰਦਾ ਐਵੇਂ ਬਹਾਨੇ ਜੇ ਲਾਉਂਦੀ ਰਹਿੰਦੀ ਹੈ ਕੰਮ ਤੇ ਕਰਨਾ ਹੀ ਪੈਣਾ ਵਾ। ਜੇ ਰੋਟੀਆਂ ਖਾਣੀਆਂ ਤਾਂ ਕਰਨਾ ਹੀ ਪੈਣਾ ਕੰਮ ਹੈ।